ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਸੋਹਣੇ ਜੀ ਕਾਟਨ ਦੇ ਤੇ ਬਹੁਤ ਸੋਹਣੇ ਸੂਟ ਨੇ ਜੀ ਅੱਜ ਵਾਲੇ ਮਸ਼ੀਨ ਵਰਕ ਦੇ, ਤੇ ਸਾਰੇ ਹੀ ਕਾਟਨ ਦੇ ਸੂਟ ਨੇ ਤੇ ਬਹੁਤ ਸੋਹਣੀ ਕਾਟਨ ਹੈ ਜੀ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੀ ਮਨਪਸੰਦ ਸਟੱਫ ਤੇ ਵੀ ਕਰਵਾ ਸਕਦੇ ਹੋ ਤੇ ਤੁਸੀਂ ਇਹ ਵਾਲੇ ਸੂਟ ਵੀ ਲੈ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣਾ ਬਹੁਤ ਸੋਹਣਾ, ਪਹਿਲਾ ਸੂਟ ਹੈ ਜੀ ਆਪਣਾ ਬਹੁਤ ਸੋਹਣਾ ਪਿੰਕ ਕਲਰ ਦਾ, ਡਾਰਕ ਪਿੰਕ ਕਲਰ ਦਾ ਸੂਟ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਸੌਫਟ ਸਟੱਫ ਹੈ ਜੀ, ਕੋਈ ਵੀ ਖਰਾਬ ਹੋਣੇ ਵਾਲਾ ਸਟੱਫ ਨਹੀਂ ਦੇਵਾਂਗੇ, ਪੂਰਾ ਵਧੀਆ ਸਟੱਫ ਦੇਵਾਂਗੇ ਜੀ। ਜਿਹੜਾ ਵੀ ਇਹਨਾਂ ਦਾ ਰੇਟ ਆਊਗਾ ਵਿਦਆਊਟ ਦੁਪੱਟਾ ਹੀ ਰੇਟ ਹੋਏਗਾ ਜੀ। ਜੇ ਤੁਸੀਂ ਆਪਣੀ ਪਸੰਦ ਸਟੱਫ ਤੇ ਕਰਵਾਓਗੇ ਤਾਂ ਥੋੜਾ ਜਿਹਾ ਰੇਟ ਦਾ ਫਰਕ ਪੈ ਜਾਏਗਾ ਜੀ। ਚਲੋ ਜੀ, ਇਹ ਹੈ ਜੀ ਆਪਣਾ ਅੱਜ ਵਾਲਾ ਪਹਿਲਾ ਸੂਟ, ਬਹੁਤ ਸੋਹਣਾ ਸੂਟ ਹੈ ਤੇ ਘੇਰੇ ਤੇ ਵਾਲਾ ਐਦਾਂ ਕੱਟ ਵਰਕ ਹੋਇਆ ਹੋਇਆ ਤੇ ਦੋ ਫਲਾਵਰ ਘੇਰੇ ਤੇ ਨੇ ਜੀ, ਇੱਕ ਸੈਂਟਰ ਦੇ ਵਿੱਚ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਜੇ ਇਹਦਾ ਟਾਈ ਡਾਈ ਦੁਪੱਟਾ ਕਰਾਉਣਾ ਚਾਹੁੰਦੇ ਤਾਂ ਆਪਾਂ ਟਾਈ ਡਾਈ ਦੁਪੱਟਾ ਕਰਕੇ ਦੇ ਦਾਂਗੇ ਜੀ। ਤੇ ਬਹੁਤ ਸੋਹਣਾ ਹੈ ਜੀ ਬਾਜੂ ਤੇ ਕੰਮ, ਇਹ ਵਾਲਾ ਹੈਗਾ ਬਾਜੂ ਤੇ ਕੰਮ। ਜੇ ਵਾਲਾ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਤਿੰਨ ਸੂਟ ਆਪਣੇ ਕੋਲ ਸੇਮ ਕਲਰ ਦੇ ਨੇ, ਡਿਜ਼ਾਈਨਿੰਗ ਦਾ ਫਰਕ ਹੈ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੋਊਗਾ ਤੁਸੀਂ ਲੈ ਸਕਦੇ ਹੋ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਕੀਤਾ ਹੋਇਆ ਮਸ਼ੀਨ ਵਰਕ ਦਾ, ਇਹ ਬਿਲਕੁਲ ਛੋਟੇ ਟਾਂਕੇ ਦਾ ਕੰਮ ਕੀਤਾ ਹੋਇਆ ਆਪਾਂ ਨੇ, ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ। ਤੇ ਬਹੁਤ ਬਹੁਤ ਸੋਹਣਾ ਕੰਮ ਹੈ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਵਾਲੇ ਸੂਟ ਦੀ। ਤੇ ਵਾਲਾ ਆਏਗਾ ਜੀ ਬਾਜੂ ਤੇ ਕੰਮ। ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਾਉਣਾ ਚਾਹੋ ਕੇ ਦੇ ਦਾਂਗੇ ਜੀ, ਬਾਟਮ ਤੇ ਵੀ ਆਪਾਂ ਕਰਕੇ ਦੇ ਦਾਂਗੇ ਜੀ। ਰੇਟ ਦਾ ਥੋੜਾ ਜਿਹਾ ਫਰਕ ਪੈ ਜਾਊਗਾ ਜੀ। ਆਪਾਂ ਸਾਰੇ ਹੀ ਸੂਟਾਂ ਦੇ ਰੇਟ ਸਕਰੀਨ ਉੱਤੇ ਦੇ ਦਾਂਗੇ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਇਦਾਂ ਦਾ ਤੇ ਬਹੁਤ ਸੋਹਣਾ ਸਟੱਫ ਹੈ ਜੀ। ਸੂਟ ਤੁਹਾਨੂੰ ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਵੀ ਇਹੀ ਸਟੱਫ ਦੇ ਵਿੱਚ ਹੈ ਜੀ।
ਇਹ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਵਾਲੇ ਸੂਟ ਦੀ ਵੀ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਤੇ ਬਿਲਕੁਲ ਹੀ ਕੰਮ ਪੂਰਾ ਸਾਫ ਸੁਥਰਾ ਤੇ ਵਧੀਆ ਕਰਕੇ ਦਵਾਂਗੇ ਜੀ ਤੁਹਾਨੂੰ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਸੋਹਣਾ ਆਪਾਂ ਨੇ ਕੰਮ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ, ਮਲਟੀ ਸ਼ੇਡ ਦੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਇਹ ਵਾਲੇ ਡਿਜ਼ਾਈਨ ਦੀ ਪਿਕ ਲੈ ਸਕਦੇ ਹੋ ਜੀ। ਇਹ ਵਾਲਾ ਆਏਗਾ ਬਾਜੂ ਤੇ ਕੰਮ ਤੇ ਇਹ ਵਾਲਾ ਆਏਗਾ ਦੂਜੀ ਬਾਜੂ ਤੇ। ਬਹੁਤ ਸੋਹਣੇ ਸੂਟ ਨੇ ਜੀ ਅੱਜ ਵਾਲੇ ਸਾਰੇ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਸੋਹਣਾ ਕਾਟਨ ਦਾ, ਮਹਿੰਦੀ ਜਿਹੇ ਕਲਰ ਦਾ ਸੂਟ ਹੈ ਜੀ ਇਹ ਵਾਲਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹ ਵੀ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਮਹਿੰਦੀ ਕਲਰ ਦਾ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਨੀਚੇ ਵਾਲੀ ਬੇਲ ਆਊਗੀ ਤੇ ਸਾਰੀ ਸ਼ਰਟ ਦੇ ਵਿੱਚ ਇਹ ਵਾਲੀਆਂ ਬੂਟੀਆਂ ਬਣੀਆਂ ਹੋਈਆਂ ਨੇ ਜੀ। ਸਾਰੀ ਸ਼ਰਟ ਐਦਾਂ ਕਵਰ ਹੁੰਦੀ ਆ ਵਰਕ ਦੇ ਨਾਲ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਕਿਸੇ ਵੀ ਸਟੱਫ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਾ ਸਕਦੇ ਹੋ ਜੀ। ਜੇ ਤੁਹਾਨੂੰ ਇਹ ਵਾਲਾ ਸੂਟ ਪਸੰਦ ਆ ਜਾਏ ਤਾਂ ਤੁਸੀਂ ਇਹ ਵਾਲਾ ਵੀ ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਨੇ ਅੱਜ ਵਾਲੇ ਸਾਰੇ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਾਂ ਨੇ ਬਾਜੂ ਤੇ। ਇਹ ਵਾਲਾ ਆਏਗਾ ਜੀ ਬਾਜੂ ਤੇ ਕੰਮ ਤੇ ਇਹ ਵਾਲਾ ਆਏਗਾ ਦੂਜੀ ਬਾਜੂ ਤੇ ਕੰਮ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਲਾਈਨਾਂ ਵਾਲੀ ਕਾਟਨ ਤੇ, ਸਾਰੀ ਆਰਾਮਦਾਇਕ ਕਾਟਨ ਹੈ ਜੀ, ਕੋਈ ਵੀ ਖਰਾਬ ਹੋਣ ਵਾਲੀ ਕਾਟਨ ਨਹੀਂ ਹੈਗੀ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦਾ ਆਪਾਂ ਨੇ। ਚਿਕਨ ਦਾ ਪੈਚ ਲਾ ਕੇ ਆਪਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਘੇਰੇ ਦਾ ਤੇ ਉੱਪਰ ਸਾਰੀ ਸ਼ਰਟ ਦੇ ਵਿੱਚ ਐਦਾਂ ਫਲਾਵਰ ਆਉਂਦੇ ਨੇ ਜੀ ਤੇ ਬਹੁਤ ਸੋਹਣਾ ਕੰਮ ਹੈ ਤੇ ਪੂਰੀ ਫਿਨਿਸ਼ਿੰਗ ਤੇ ਹੈ। ਤੇ ਵਾਲੀ ਆਏਗੀ ਇਹਦੀ ਨੈਕ ਡਿਜ਼ਾਈਨਿੰਗ, ਜਿੱਦਾਂ ਘੇਰੇ ਦੀ ਡਿਜ਼ਾਈਨਿੰਗ ਆ ਉਦਾਂ ਹੀ ਆਪਾਂ ਨੈਕ ਦੇ ਉੱਤੇ ਡਿਜ਼ਾਈਨ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਅੱਜ ਵਾਲੇ ਸਾਰੇ ਤੇ ਬਹੁਤ ਹੀ ਘੱਟ ਪ੍ਰਾਈਸ ਤੇ ਆਪਾਂ ਨੇ ਵਾਲੇ ਸੂਟ ਤਿਆਰ ਕੀਤੇ ਨੇ ਜੀ। ਤੇ ਵਾਲੀ ਆਏਗੀ ਬਾਜੂ ਤੇ ਕੰਮ ਤੇ ਵਾਲਾ ਆਏਗਾ ਦੂਜੀ ਬਾਜੂ ਤੇ। ਕਾਫੀ ਮੈਨੂੰ ਮੈਸੇਜ ਆ ਰਹੇ ਸੀਗੇ ਵੀ ਥੋੜ੍ਹਾ ਜਿਹਾ ਘੱਟ ਪ੍ਰਾਈਸ ਤੇ ਸੂਟ ਲੈ ਕੇ ਆਓ, ਆਪਾਂ ਤੁਹਾਡੀ ਡਿਮਾਂਡ ਦੇ ਉੱਤੇ ਘੱਟ ਪ੍ਰਾਈਸ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਸੋਹਣਾ ਸੂਟ ਹੈ ਜੀ ਤੇ ਸਾਰੀ ਸ਼ਰਟ ਕਵਰ ਹੁੰਦੀ ਹੈ ਵਰਕ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਨੈਕ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ ਇਹ ਵਾਲੇ ਸੂਟ ਦੀ। ਤੇ ਇਹਦੇ ਨਾਲ ਆਪਾਂ ਰੱਖਿਆ ਹੋਇਆ ਕੋਟਾ ਡੋਰੀਏ ਦਾ ਦੁਪੱਟਾ।
ਤੇ ਫੋਰ ਸਾਈਡ ਆਣਗੇ ਜੀ ਕੱਟ ਵਰਕ ਤੇ ਚਾਰੇ ਖੁੰਝਿਆਂ ਤੇ ਇਹ ਵਾਲਾ ਆਏਗਾ ਜੀ ਫਲਾਵਰ। ਤੇ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਦੁਪੱਟੇ ਦੇ ਉੱਤੇ ਤੇ ਫੋਰ ਸਾਈਡ ਆਪਾਂ ਨੇ ਕੱਟ ਵਰਕ ਦਿੱਤੇ ਹੋਏ ਨੇ ਜੀ। ਵਰਕ ਤੁਹਾਨੂੰ ਪੂਰਾ ਸਾਫ ਸੁਥਰਾ ਤੇ ਵਧੀਆ ਮਿਲੂਗਾ ਤੇ ਸਟੱਫ ਵੀ ਤੁਹਾਨੂੰ ਪੂਰਾ ਵਧੀਆ ਦਵਾਂਗੇ ਜੀ। ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜੇ ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਸੂਟ ਤਿਆਰ ਕਰਵਾ ਸਕਦੇ ਹੋ ਜੀ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆ ਤਾਂ ਤੁਸੀਂ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਮੇਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਮੇਰੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.